ਡਾਲੇਵਾਰ ਨਾਨੀ ਜੀ ਨੂੰ ਕਟਕੜੀਸ ਕੇ ਬਾਰੇ ਕਰਤਾ ਸੀ ਤੇ ਮੇਰੇ ਜੀਜਾ ਜੀ ਵੀ ਅੰਦਰ ਗਏ ਉਹਨਾਂ ਨੂੰ ਸਿਰਾਂ ਵਾਸਤੇ ਇਹਨਾਂ ਨੂੰ ਵੀ ਬਾਰੇ ਕਰਤਾ ਕਿਸੇ ਨੇ ਅੰਦਰ ਜਾਂ ਤਾਂ ਉਹ ਕੱਲੀ ਅੰਦਰ ਬੰਦ ਕਰ ਲਈ ਓਏ ਤਾਂ ਜਿਹੜੀ ਤੁਹਾਡੀ ਭੈਣ ਉਹਦੇ ਤਿੰਨੀਆਂ ਸੱਟਾਂ ਲੱਗੀਆਂ ਉਹਦੇ ਮੱਥੇ 'ਤੇ ਬਾਲ ਫੜ ਕੇ ਮੱਤ ਕੰਧ 'ਚ ਸਿਰ ਮਾਰਾ ਜੀ ਮੱਥੇ 'ਤੇ ਸੱਟ ਆ ਜੀ ਉਹਦੇ ਤੇ ਉਹਦੇ ਮੂੰਹ 'ਚ ਜਿਹੜੀ ਲੀ ਦਵਾਈ ਪਾਤੀ ਜੀ ਉਹਨਾਂ ਨੇ ਅੰਦਰ ਚਾਰਾਂ ਨੇ ਆਣੇ ਸੀ ਬਹੁਤ ਔਖੀ ਸਥਿਤੀ ਆ ਉਹਦੀ ਬਈ ਹੁਣ ਉਹ ਆਪਣੇ ਪਟਿਆਲਾ ਹਸਪਤਾਲ 'ਚ ਦਾਖਲਾ ਹੈ ਜੀ ਸਰਕਾਰੀ 'ਚ ਤੇ ਹਾਂ ਜੀ ਹਜੇ ਉਹਦੇ ਬਿਆਨ ਲੈਣ ਗਏ ਨਹੀਂ ਹੈਗੇ ਪੁਲਿਸ ਵਾਲੇ ਜੀ ਆਹ ਵੇ ਅੰਦਰ ਦੀ ਵੜ ਕੇ ਕੰਧਾਂ ਟੱਪ ਕੇ ਨਨਾਨ ਜਿਹੜੀ ਪਰਝਾਈ ਦੇ ਗਲ ਪੈ ਰਹੀ ਆ ਵੇਖੋ ਆ ਵੇ ਅੰਦਰੋਂ ਜਿੰਦਰਾ ਲਾ ਲਿਆ ਕੁੰਡਾ ਲਾ ਲਿਆ ਕੰਧ ਟੱਪ ਕੇ ਜਾ ਕੇ ਗਲ ਪਈ ਆ ਪਰਝਾਈ ਦੇ ਆ ਵੇਖੋ ਆ ਤਾਂ ਕਾਣੀ ਆ ਆ ਕੰਧ ਟੱਪ ਕੇ ਪਰਝਾਈ ਦੇ ਗਲ ਪਈ ਆ ਚੱਲ ਕੇ ਦੇਖੋ ਵੀ ਬਾਹਰ ਨਿਕਲ ਇਧਰ ਮੈਂ ਕੰਧ ਤੇ ਬੈਠੀ ਹੋਈ ਆ ਇਹ ਆਪਣੇ ਹੱਕ ਨਦੋਇਆ ਖੜਿਆ ਵਾ ਓ ਦੇਖੋ ਪਰਦੇ ਨਾਲ ਉਧਰ ਦੇਖੋ ਪਰਾ ਖੜਿਆ ਹੋਇਆ ਹੈ ਵੀ ਕਿਆ ਨਾਲ ਲੈਂਦੇ ਹੁਣ ਵੇਖੋ ੱੱਕਾ ਨਹੀਂ ਹੈ ਕੁਛ ਨਹੀਂ ਪੀਤਾ ਕੁਛ ਨਹੀਂ ਕਰਿਆ ਆ ਵੇਖ ਕਹਿੰਦੀ ਮੈਂ ਤਾਂ ਸਪਰੇਅ ਪਾ ਕੇ ਮਰੂੰਗੀ ਆ ਵੇਖ ਕਹਿੰਦੀ ਜੇ ਇਹ ਆਣ ਕੇ ਮੈਨੂੰ ਪੰਜ ਕਿੱਲੇ ਕਿੱਲਿਆਂ ਦੇ ਵਿੱਚ ਬੈੰਦੀ ਆਣ ਕੇ ਮੇਰੀ ਪਰਝਾਈ ਬੰਦੀ ਆਣ ਕੇ ਪਰਝਾਈ ਨਾਲੇ ਰੰਟੀ ਆ ਆ ਦੇਖੋ ਨਪਖੰਡ ਕਰਦੀ ਪਈ ਆ ਦੇਖੋ ਜਵਾਈ ਜਿਹੜਾ ਪਾਣੀ ਮੂੰਹ ਤੇ ਪਾਉਂਦਾ ਬੁੜੀ ਨੂੰ ਨਹੀਂ ਸੰਭਿਆ ਉਹ ਵੇਖੋ ਆ ਵੇਖੋ ਆ ਦੇਖੋ ਅੰਨਖਰੇ ਕਰਦੀ ਪਈ ਆ ਦੇਖ ਵੀ ਪਰਝਾਈ ਨੂੰ ਘਰ ਨਹੀਂ ਮੜਨ ਦੇਣਾ ਆ ਵੇਖ ਵੀ ਮੈਂ ਮਰ ਚੱਲੀ ਆ ਆਵੇ ਵੀ ਮਰ ਚੱਲੀ ਜਮੀਨ ਪਿੱਛੇ ਮਰ ਚੱਲੀ ਆ ਸਾਰਾ ਪਿੰਡ ਖੜਾ ਕੋਈ ਪਿੰਡ ਦਾ ਕੋਈ ਨਹੀਂ ਜਾਣਦੇ ਵੀ ਝੂਠ ਕਰਦੇ ਆ ਨਾਟਕ ਕਰਦੇ ਆ ਕੁੜੀ ਨੂੰ ਘਰ ਵਾੜਨਦੇ ਆ ਮਾਰਿਆ ਨੌ ਨੂੰ ਘਰੇ ਵਾੜਨਦੇ ਮਾਰਿਆ ਪਖੰਡ ਕਰਦੇ ਆ ਸਾਰਾ ਪਿੰਡ ਪਿੱਛੇ ਖੜਾ ਹੋਇਆ ਕੋਈ ਨਹੀਂ ਅੱਗੇ ਹੋ ਕੇ ਬਚਾਉਂਦੇ ਆ ਆ ਵੇਖੋ ਆ ਵੇਖੋ ਆ 99 ਕ ਪਖੰਡ ਕਰਦੀ ਵੀ ਮੈਂ ਸਪਰੇ ਪੀ ਲਈ ਆ ਪਰਝਾਈ ਨੂੰ ਘਰ ਨਹੀਂ ਵੜਨ ਦੇਣਾ ਆ ਦੇਖੋ ਆ ਤੱਕਾ ਨਹੀਂ ਹੈਗਾ ਆ ਤੱਕਾ ਨਹੀਂ ਹੈਗਾ ਦੱਸੋ ਪਹਿਲਾਂ ਮੈਨੂੰ ਇੱਥੇ ਸੁੱਤੀ ਆ ਪੰਜਾਬ ਪੁਲਿਸ ਕਿੱਥੇ ਸੁੱਤੀ ਆ ਸਰਕਾਰ ਦੱਸੋ ਪਹਿਲਾਂ ਮੈਨੂੰ ਈਆਂ ਦੋ ਸੌਤ ਸਮਝ ਕੇ ਰਿਸ਼ਤੇ ਦੋ ਲੋਕੋ ਈਆਂ ਦੋ ਸੌਤ ਸਮਝ ਕੇ ਜ਼ਮੀਨਾਂ ਕੋਠੀਆਂ ਨੇ ਵੇਖੋ ਆ ਵੇ ਪਖੰਡ ਕਰਕੇ ਭੱਜ ਗਿਆ ਹਸਪਤਾਲ ਆ ਪਖੰਡ ਕਰਕੇ ਭੱਜ ਗਿਆ ਹਸਪਤਾਲ ਆ ਵੇਖ ਆ ਪਖੰਡ ਕਰਕੇ ਭੱਜ ਗਿਆ ਕੁਛ ਨਹੀਂ ਹੋਇਆ ਕੁਛ ਨਹੀਂ ਹੋਇਆ ਪਖੰਡ ਕਰਕੇ ਭੱਜ ਗਿਆ ਉਹ ਵੇਖ ਬਹੁਣ ਪੁਲਿਸ ਨੂੰ ਫੋਨ ਕਰਨਗੇ ਹੁਣ ਪੁਲਿਸ ਨੂੰ ਮੈਂ ਕਰਦੀ ਆ ਕਾ ਖਬਰ ਬੜੀ ਵੀਡੀਓ ਹਣਾ ਵਾਤ ਤੋਂ ਵਾਤ ਵੈਰ ਨਾ ਕਰਿਓ ਵੀ ਅਸੀਂ ਇੱਥੇ ਦੋਨਾਂ ਤਰ੍ਹਾਂ ਨਹੀਂ ਸੁਣ ਕੇ ਧੀ ਨੂੰ ਬਿਠਾਣ ਆਏ ਸੀ ਅੱਗੇ ਆਗੇ ਆ ਦੇਖੋ ਆ ਕੁੜੀ ਦਾ ਭਰਾ ਬੈਠਾ ਵਾ ਆਪਣੀ ਵੀ ਭੈਣ ਦਾ ਹੱਕ ਦਿਵਾਣਾ ਵਾ ਆ ਦੇਖੋ ਆ ਦੇਖੋ ਕੰਧ ਟੱਪ ਕੇ ਆਣ ਕੇ ਗੱਲ ਪਈ ਨਨਾਨ ਤੇਰੀ ਹਾਂਜੀ ਕੰਧ ਟੱਪ ਕੇ ਆ ਗਈ ਆ ਆ ਦੇਖ ਲੋ ਹੁਣ ਤੁਸੀਂ ਆਪ ਹੀ ਦੇਖ ਲੋ ਵੀ ਆਪਣੇ ਘਰ ਦੇ ਵਿੱਚ ਬੈਠੀ ਐ ਇੱਕ ਬੱਚੀ ਲੈ ਕੇ ਛੋਟੀ ਜੀ ਆ ਦੇਖ ਲੋ ਹੁਣ ਆਪਣੇ ਘਰ ਦੇ ਵਿੱਚ ਬੈਠੀ ਆ ਆਪਣੇ ਘਰ ਦੇ ਵਿੱਚ ਤੇ ਨਹੀਂ ਹੱਕ ਬਣਦਾ ਹੈਗਾ ਤੀਜੇ ਮੱਲੇ ਆਣ ਕੇ ਇਹਨਾਂ ਦੇ ਗੱਲ ਪਈ ਆਣ ਕੇ ਕੰਧ ਟੱਪ ਗਿਆ ਆ ਵੇਖੋ ਅੰਦਰ ਦੀ ਵੜ ਕੇ ਨਨਾਨਾ ਜਿਹੜੀਆਂ ਨੌ ਦੇ ਗੱਲ ਪੈ ਰਹੀਆਂ ਅੰਦਰ ਦੀ ਵੜ ਕੇ ਕੰਧਾਂ ਟੱਪ ਕੇ ਨਣਾਣ ਜਿਹੜੀ ਪਰਝਾਈ ਦੇ ਗਲ ਪੈ ਰਹੀ ਆ ਵੇਖੋ ਆ ਵੇ ਅੰਦਰੋਂ ਜਿੰਦਰਾ ਲਾ ਲਿਆ ਕੁੰਡਾ ਲਾ ਲਿਆ ਕੰਧ ਟੱਪ ਕੇ ਜਾ ਕੇ ਗਲ ਪਈ ਆ ਪਰਝਾਈ ਦੇ ਆ ਵੇਖੋ ਆ ਠੱਕਾ ਨਹੀਂ ਆ ਕੰਧ ਟੱਪ ਕੇ ਪਰਝਾਈ ਦੇ ਗਲ ਪਈ ਆ ਚੱਲ ਕੇ ਦੇਖੋ ਵੀ ਬਾਹਰ ਨਿਕਲ ਇਧਰੋਂ